बाबा साहब जो तुमसे टकराएगा, चूर चूर हो जाएगा। जय भीम, जय भारत, जय भीम, जय भारत।
ਅੱਜ ਜਿਹੜਾ ਅਰਥੀ ਫੂਕ ਮੁਜ਼ਾਹਰਾ ਤੇ ਨਾਲ ਦੀ ਨਾਲ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਜਾਣਾ, ਉਹ ਸਾਰੇ ਹੀ ਅੰਬੇਡਕਰ ਪ੍ਰੇਮੀਆਂ ਵੱਲੋਂ ਔਰ ਸਾਡੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ, ਉਹਨਾਂ ਵੱਲੋਂ ਅੱਜ ਇਹ ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਵੀ ਅਮਰੀਕਾ 'ਚ ਬੈਠੇ ਗੁਰਪਤਵੰਤ ਸਿੰਘ ਪੰਨੂ, ਉਸ ਨੇ ਆਪਣੀ ਇੱਕ ਵੀਡੀਓ ਵਾਇਰਲ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਭਾਰਤ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ ਔਰ ਨਾਰੀ ਜਾਤੀ ਦੇ ਮੁਕਤੀਦਾਤਾ ਬਾਬਾ ਸਾਹਿਬ ਅੰਬੇਡਕਰ, ਉਹਨਾਂ ਬਾਰੇ ਭੱਦੀਆਂ ਟਿੱਪਣੀਆਂ ਕੀਤੀਆਂ। ਉਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ, ਆਪਣੀ ਵੀਡੀਓ ਦੇ ਵਿੱਚ ਬਾਬਾ ਸਾਹਿਬ ਨੂੰ ਇੱਕ ਰਾਖਸ਼ ਦੱਸਿਆ, ਇੱਕ ਡੈਵਲ ਦੱਸਿਆ, ਡੈਵਲ ਮਤਲਬ ਦੁਸ਼ਟ ਆਤਮਾ ਦੱਸਿਆ। ਅਸੀਂ ਜਿਹੜੇ ਦਲਿਤ ਸਮਾਜ ਦੇ ਲੋਕ ਆ, ਅਸੀਂ ਇਹ ਦੱਸਣਾ ਚਾਹੁੰਦੇ ਹਾਂ ਤੁਹਾਨੂੰ ਵੀ ਬਾਬਾ ਸਾਹਿਬ ਜੇ ਸੰਵਿਧਾਨ ਨਾ ਲਿਖਦੇ ਤੇ ਭਾਰਤ ਦੇ ਲੋਕ ਇੱਕ ਸੂਤਰ ਵਿੱਚ ਨਹੀਂ ਸੀ ਬੱਝ ਸਕਦੇ। ਦੂਜੀ ਗੱਲ, ਜਿਹੜੀ ਇਹ ਗੱਲ ਆਰਟੀਕਲ ਪੱਚੀ ਦੀ ਕਰਦਾ ਆ, ਅਗਰ ਇਹਨੂੰ ਆਰਟੀਕਲ ਪੱਚੀ ਦਾ ਨਹੀਂ ਪਤਾ ਤੇ ਉਹ ਸਾਡੇ ਨਾਲ ਬਹਿ ਕੇ ਗੱਲ ਕਰ ਸਕਦਾ। ਫਿਰ ਅਸੀਂ ਪੰਨੂ ਨੂੰ ਦੱਸਾਂਗੇ ਆਰਟੀਕਲ ਪੱਚੀ 'ਚ ਹੋਰ ਕੀ ਕੀ ਲਿਖਿਆ। ਸਾਥੀਓ, ਬਾਬਾ ਸਾਹਿਬ ਅੰਬੇਡਕਰ ਜੀ ਜਿਹੜੇ ਪੂਰੇ ਵਿਸ਼ਵ ਦੇ ਨੰਬਰ ਇੱਕ ਵਿਦਵਾਨ ਇਨਸਾਨ ਉਹਨਾਂ ਨੂੰ ਚੁਣਿਆ ਗਿਆ, ਕੋਲੰਬੀਆ ਯੂਨੀਵਰਸਿਟੀ ਨੇ ਚੁਣਿਆ, ਸਿੰਬਲ ਆਫ ਨੌਲੇਜ, ਅਸੀਂ ਉਹਨਾਂ ਦੇ ਖਿਲਾਫ ਇਹ ਗੱਲਾਂ ਕਰਦੇ ਹਾਂ। ਸਾਥੀਓ, ਜੇ ਇਸ ਬੰਦੇ ਨੇ ਮਾਫੀ ਨਾ ਮੰਗੀ, ਜੇ ਆਪਣੇ ਸ਼ਬਦ ਵਾਪਸ ਨਾ ਲਏ, ਤੇ ਅੱਜ ਜਿਹੜੇ ਅਸੀਂ ਸੌ ਦੀ ਗਿਣਤੀ, ਡੇਢ ਸੌ ਦੀ ਗਿਣਤੀ ਚ ਆਏ ਆ, ਇਹ ਗਿਣਤੀ ਬਹੁਤ ਵੱਡੀ ਹੋਏਗੀ ਔਰ ਇਹ ਸੰਘਰਸ਼ ਜਿਹੜਾ ਇਸ ਸੜਕਾਂ ਤੇ ਸੰਘਰਸ਼ ਹੋਏਗਾ।
ਜੋ ਪੰਨੂ ਨੇ ਬਾਬਾ ਜੀ ਸਾਹਿਬ ਬਾਰੇ ਬੋਲਿਆ ਆ, ਬਹੁਤ ਹੀ ਨਿੰਦਨਯੋਗ ਆ, ਕਿਉਂਕਿ ਇੱਕ ਦਲਿਤ ਸਮਾਜ ਹੀ ਨਹੀਂ, ਹਰ ਸਮਾਜ ਦੇ ਬਾਬਾ ਸਾਹਿਬ ਜੋ ਆ ਉਹ ਰਹਿਬਰ ਨੇ, ਕਿਉਂਕਿ ਉਹਨਾਂ ਦੇ ਸੰਵਿਧਾਨ ਦੇ ਅਕੋਰਡਿੰਗ ਹੀ ਅਸੀਂ ਚੱਲ ਰਹੇ ਆ। ਔਰ ਮੇਰੀ ਤੇ ਇਹ ਅਪੀਲ ਹੈ ਕਿ ਉਹ ਆਪਣੀ ਜੋ ਉਹਨਾਂ ਨੇ ਅਪਸ਼ਬਦ ਬੋਲੇ ਆ, ਉਹਦੀ ਮਾਫੀ ਮੰਗਣ, ਨਹੀਂ ਤੇ ਸਾਡਾ ਜਿਹੜਾ ਅੱਜ ਅਸੀਂ ਇਹਨਾਂ ਦਾ ਪੁਤਲਾ ਫੂਕ ਰਹੇ ਆ, ਅਸੀਂ ਯੁੱਧ ਸਤਰ ਤੇ ਜਾਰੀ ਰੱਖਾਂਗੇ ਸੰਘਰਸ਼।